Seattle ਦੇ ਵਿੱਚ Uber ਦੀ ਰਾਈਡ ਬਹੁਤ ਮਹਿੰਗੀ ਆ। ਅ, ਲੋਕ ਇਸ ਗੱਲ ਤੋਂ ਅੱਕੇ ਪਏ ਨੇ। ਤੀਹ ਮਿੰਟ ਮੰਨ ਲਓ ਤੁਸੀਂ Seattle ਦੇ ਵਿੱਚ ਜਾਣਾ ਆ ਤੇ ਇਹ ਅ, ਤੁਹਾਨੂੰ ਲਗਭਗ ਸੱਠ ਡਾਲਰ ਦੀ ਰਾਈਡ ਪੈਂਦੀ ਆ ਤੀਹ ਮਿੰਟ, ਜਿਹੜੀ ਕਿ ਅਮਰੀਕਾ ਦੇ ਵਿੱਚ ਸਭ ਤੋਂ ਮਹਿੰਗੀ ਆ। ਇੰਡੀਆਨਾ ਦੇ ਵਿੱਚ Uber ਸਭ ਤੋਂ ਸਸਤੀ ਆ। ਉੱਥੇ ਜੇ ਇਹੀ ਰਾਈਡ ਤੀਹ ਮਿੰਟ ਦੀ ਤੁਸੀਂ ਲੈਣੀ ਹੈ ਤਾਂ ਤੁਹਾਨੂੰ ਤੀਹ ਡਾਲਰਾਂ 'ਚ ਮਿਲ ਜਾਂਦੀ ਹੈ। ਇੱਥੇ ਇਹ ਸੱਠ ਡਾਲਰ 'ਚ ਪੈ ਰਹੀ ਹੈ। ਫੇਅਰ ਸ਼ੇਅਰ ਇੱਕ ਲਾ ਆ ਇੱਥੇ, ਅ, ਉਹਨੇ ਪੇ ਵਧਾਈ ਆ। Seattle ਦੇ ਵਿੱਚ ਇੱਕ ਰੂਲ ਜਿਹਨੂੰ ਫੇਅਰ ਸ਼ੇਅਰ ਆਰਡੀਨੈਂਸ ਕਿਹਾ ਜਾਂਦਾ, ਜਿਹੜੀ Uber driver ਨੂੰ ਕਹਿੰਦੀ ਆ ਕਿ ਫੇਅਰਲੀ ਪੇ ਕੀਤਾ ਜਾਣਾ ਚਾਹੀਦਾ। ਇਹਦੇ ਨਾਲ ਜਿਹੜੇ ਕੀਮਤਾਂ ਇਹਦੀਆਂ ਵਧੀਆਂ ਦੱਸੀਆਂ ਜਾ ਰਹੀਆਂ। Uber ਕਹਿੰਦੀ ਵੀ ਇਹ ਕਾਨੂੰਨ ਜ਼ਿੰਮੇਵਾਰ ਆ, ਸਾਡਾ ਕਸੂਰ ਕੋਈ ਨਹੀਂ। ਸਿੱਧਾ ਸਿੱਧਾ ਰੈਗੂਲੇਸ਼ਨਸ ਦੇ ਉੱਤੇ ਉਹਨਾਂ ਨੇ ਗੱਲ ਕੀਤੀ ਆ ਕਿ ਇਹਦੇ ਨਾਲ ਜਿਹੜੀ Seattle ਦੇ ਵਿੱਚ ਜਿਹੜਾ ਰਾਈਡਸ ਦੇ ਲਈ ਵੀ ਤਾਂ ਫੂਡ ਡਿਲੀਵਰੀ ਦੇ ਲਈ ਵੀ ਜੇ ਅ, ਕੀਮਤਾਂ ਵੱਧ ਨੇ ਤਾਂ ਉਹਦਾ ਜਿਹੜੇ ਕਿਰਾਏ ਵੱਧ ਨੇ ਤਾਂ ਉਹਦਾ ਸਿੱਧਾ ਅ, ਜਿਹੜਾ ਅ, ਜਿਹੜੀਆਂ ਉਹਦੀਆਂ ਜੜ੍ਹਾਂ ਨੇ ਉਹ ਇਸ ਆਰਡੀਨੈਂਸ ਦੇ ਵਿੱਚ ਪਈਆਂ ਨੇ।